ਬਾਪੂ ਜੀ, ਕੀ ਮਾਹੌਲ ਆ ਤਰਨਤਾਰਨ ਦਾ, ਕੀ ਕਹਿੰਦੀ ਹਵਾ? ਆਮ ਆਦਮੀ ਪਾਰਟੀ ਨੇ ਕੰਮ ਕਿੰਨਾ ਕੀਤਾ ਸਰਕਾਰ ਨੇ?
ਇਹਨਾਂ ਕੁਝ ਨਹੀਂ ਕੀਤਾ ਬਾਬਾ ਜੀ।
ਹਾਸਾ ਕਾਹਤੋਂ ਆ ਗਿਆ ਇਹ ਗੱਲ?
ਮੈਂ ਆਖਦੇਗਾ ਇਹਨਾਂ ਨੂੰ ਯਾਦ ਰੱਖਿਆ ਕਰਾਂਗਾ ਵੀ ਆਈ ਵੀ ਇਹ ਸਰਕਾਰ ਆਈ ਤੇ ਕੀਤਾ ਕੁਝ ਵੀ ਨਹੀਂ।
ਗਰੀਬਾਂ ਦੇ ਜਿਹੜੇ ਬੱਚੇ ਜਿਹੜੇ 12 12 ਪੜ੍ਹੇ ਆ, ਉਹਨਾਂ ਨੌਕਰੀਆਂ ਨਹੀਂ ਮਿਲੀਆਂ ਅਜੇ ਤੱਕ ਕਿਸੇ ਨੂੰ, ਨਸ਼ੇ ਖਾਂਦੇ ਹੀ।
ਕਹਿੰਦੇ ਹੁਣ ਜਿਤਾ ਦਿਓ, ਅਸੀਂ ਖਤਮ ਕਰ ਦਾਂਗੇ।
ਜਿਤਾਵਾਂਗੇ ਉਹਨੂੰ ਕੀ, ਜਿਹੜਾ ਪਹਿਲਾਂ ਵੇਖ ਲਿਆ ਤੇ ਗਾੜੀ ਕਿਉਂ ਨਾ ਕੀ ਕਰਨਾ ਸਾਡਾ।
ਦੂਜੀ ਦੇ ਦਿਆ ਕਰੂ, ਨਾਲ ਤੇਰਾ ਗੋਡਾ ਬਣਵਾ ਦੂੰਗਾ। ਮੈਂ ਉਹਨੂੰ ਵੋਟ ਪਾਉਣੀ ਹੈ ਚੰਨੀ ਨੂੰ।
ਚੰਨੀ ਨੇ ਕਿਹਾ ਗੋਡਾ ਬਣਾ ਦੂੰ।
ਹਾਂ ਵੇ ਵੇਖੋ ਜੀ ਇੱਧਰ ਕੀ ਹਾਲ ਹੈ ਮੇਰਾ ਤੇ।
ਤੇ ਬਾਪੂ ਅਜੇ 2 ਸਾਲ ਪਏ ਆ ਚੰਨੀ ਵਾਲੇ ਵੋਟਾਂ 'ਚ।
ਕੋਈ ਗੱਲ ਨਹੀਂ, ਉਹਨਾਂ ਚਿਰ ਨੂੰ ਮੈਂ ਰੇੜ ਤੇ ਖੇਡਦੇ ਕਿਤੇ ਮਰ ਚੱਲਿਆ ਮੈਂ।
ਬੀਜੇਪੀ ਦਾ ਕੀ ਮਾਹੌਲ ਆ ਬਾਪੂ? ਬੀਜੇਪੀ ਦਾ ਹੈਗਾ ਤੁਹਾਡੇ ਮਾਹੌਲ ਕੀ?
ਅਜੇ ਹੁਣੇ ਸੁਣੀ, ਪਹਿਲਾਂ ਸਾਨੂੰ ਬੀਜੇਪੀ ਦਾ ਪਤਾ ਹੀ ਨਹੀਂ ਸੀ ਹੁੰਦਾ।
ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ, ਉਹਨਾਂ ਦਾ ਕੀ ਮਾਹੌਲ ਆ?
ਹਾਂਜੀ, ਉਹਨਾਂ ਦਾ ਵੀ ਠੀਕ ਆ।
ਕੌਣ ਬਾਜੀ ਮਾਰੂ ਹੁਣ? ਹੁਣ ਕੌਣ ਅੱਗੇ ਜਾ ਰਿਹਾ?
ਹੁਣ ਗਾੜੀ ਕਾਂਗਰਸ ਹੀ ਆ ਰਹੀ ਆ।
ਤੇ ਬਾਦਲ ਕਿਵੇਂ ਆ ਬਾਦਲ?
ਨੇ ਬਾਦਲ ਦਾ ਵਿਚਾਰਾ ਚੱਲ ਗਿਆ ਆਪਣੇ ਘਰ ਤੇ, ਉਹਨੇ ਕਿੱਥੇ ਆਉਣਾ?
ਛੋਟਾ ਮੁੰਡਾ ਹੈਗਾ ਉਹਦਾ।
ਸਾਡੀ ਤੇ ਕਣਕ ਵੀ ਘੱਟ ਕੱਤੀ ਆ, 5 ਕਿਲੋ ਦੋ ਦੋ ਮਹੀਨੇ ਦੇ ਵਿੱਚ 5 ਕਿਲੋ ਖਾਂਦੇ ਦੱਸੋ ਤਾਂ।
5 ਕਿੱਲੋ ਦੇ ਕੁੱਕੜ ਖਾ ਜਾਂਦੇ ਆ ਤੇ ਮੇਰੇ ਵਰਗਾ ਆਟਾ 9 ਕਿਲੋ ਖਾ ਜਾਂਦਾ ਤੇ ਉਹ ਵੋਟ ਕੀ ਪਾਈਏ, ਝਾੜੂ ਮਾਰ ਕੇ ਤੇ ਆਪਦੇ ਘਰੇ ਚਲੇ ਗਏ ਆ।
ਹਰੀ
ਆ ਇਹਨਾਂ ਨੇ ਵੀ ਕਹਿੰਦੇ ਕੀਤੀ ਹੈ 600 ਯੂਨਿਟ ਤਾਂ ਝਾੜੂ ਵਾਲਿਆਂ ਨੇ ਵੀ ਕੀਤੀ ਹੈ।
ਹਾਂਜੀ, ਆ ਕੀਤੀ ਤਾਂ ਹੈ, ਪਰ ਇਹਨਾਂ ਕੀਤੀ ਹੈ, ਚਲੋ ਥੋੜ੍ਹੀ ਕੀਤੀ ਆ ਇਹਨਾਂ ਵੀ।
ਨਸ਼ਾ ਖਤਮ ਕਰਤਾ।
ਜੋ ਮੁੰਡੇ ਤੁਰੇ ਫਿਰਦੇ ਡਿੱਗਦੇ ਫਿਰਦੇ ਆ ਤੇ ਕੋਈ ਮਰ ਗਿਆ, ਕੋਈ ਰਿੜ ਗਿਆ।
ਇਹ ਡਿੱਗਦੇ ਫਿਰਦੇ ਆ।
ਜੋ ਮਰ ਗਿਆ ਉਹਦਾ ਪਤਾ ਲੱਗਾ ਵੀ ਨਸ਼ਾ ਖਾ ਕੇ ਮਰ ਗਿਆ।
ਕੇਜਰੀਵਾਲ ਨੂੰ ਜਾਣਦੇ ਹੋ?
ਕਿਸੇ ਨੂੰ ਨਹੀਂ ਜਾਣਦੇ, ਕੇਜਰੀਵਾਲ ਨੂੰ ਜਾਣਦੇ।
ਨਹੀਂ ਜਾਣਦੇ।
ਉਹ ਕਿੱਥੋਂ ਦਾ, ਅਸੀਂ ਕਿੱਥੋਂ ਦੇ, ਅਸੀਂ ਉਹਨੂੰ ਕੀ ਜਾਣਦੇ ਆ?
ਉਹ ਕਹਿੰਦਾ ਮੈਂ ਪੰਜਾਬ ਸੋਹਣਾ ਬਣਾਉਣਾ।
ਆਹ ਬਣਾਉਣਾ ਕੀ ਬਣਾਤਾ ਨੇ, ਆ ਕੇ ਵੇਖ ਲੈ ਕੀ ਬਣਾਇਆ ਨੇ।
ਇਹਨਾਂ ਨਾਲ ਪਾਣੀ ਗਲੀ 'ਚ ਖਲੋਤਾ ਹੀ ਹਾਂ, ਮੇਰੇ ਵਰਗਾ ਉਹ ਮਾਤਰ ਕੇ ਗਾਂਢੇ ਉੱਪਰ ਨੇ।
11 ਤਰੀਕ ਨੂੰ ਕੀ ਬਣੂ ਝਾੜੂ ਦਾ?
ਉਹ ਵੇਖੀ ਜੂ, ਜੋ ਤੁਰਿਆ ਜਾਊ ਝਾੜੂ ਆਪੇ ਰੁੜਦਾ ਪਾਣੀ 'ਚ, ਤਿਲੀ ਤਿਲੀ ਹੋ ਗਿਆ ਤੇ ਗਾਂਹ ਨਾਲੀ ਚਲ ਜਾਣਾ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਹਲਕਾ ਤਰਨਤਾਰਨ ਦੇ ਵਿੱਚ 11 ਤਰੀਕ ਨੂੰ ਵੋਟਾਂ ਪੈਣੀਆਂ ਨੇ, ਤਾਂ ਉੱਥੋਂ ਦਾ ਮਾਹੌਲ ਕੀ ਹੈ, ਉੱਥੋਂ ਦੇ ਪਿੰਡਾਂ ਵਿੱਚ ਪਹੁੰਚੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਬਜ਼ੁਰਗ ਮੌਜੂਦ ਹੋਣਗੇ, ਗੱਲਬਾਤ ਕਰਦੇ ਹਾਂ। ਬਾਪੂ ਜੀ, ਕੀ ਮਾਹੌਲ ਆ ਤਰਨਤਾਰਨ ਦਾ, ਕੀ ਕਹਿੰਦੀ ਹਵਾ?
ਆਵਾਜ਼ ਕਹਿੰਦੇ ਵੀ ਕਾਂਗਰਸ ਆਉਣੀ ਚਾਹੀਦੀ ਸਾਡੇ।
ਕਾਂਗਰਸ?
ਹਾਂਜੀ,
ਕਾਰਨ ਉਹਦਾ?
ਸਾਡਾ ਕੋਈ ਮਸਲਾ ਹੱਲ ਨਹੀਂ ਹੋਣ ਡਿਆ, ਕਾਂਗਰਸ ਆਵੇ ਤੇ ਜੈ ਜੈ ਕਰਾਂ ਜੀ।
ਅੱਛਾ ਜੀ,
ਹਾਂਜੀ, ਚੰਨੀ ਸਾਹਿਬ ਆਉਣ। ਹਾਂਜੀ ਹਾਂਜੀ,
ਅੱਛਾ, ਚੰਨੀ ਸਾਹਿਬ ਨੂੰ ਚਾਹੁੰਦੇ ਹੋ ਤੁਸੀਂ? ਪਰ ਤੁਹਾਡੇ ਤਾਂ ਹੁਣ ਉਮੀਦਵਾਰ ਨੇ ਜਿਹੜੇ, ਉਹ ਤਾਂ ਹੋਰ ਕੋਈ ਨੇ, ਉਹ ਤਾਂ ਮਤਲਬ ਇੱਥੇ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਤੋਂ ਖੜ੍ਹੇ ਹੈ ਅਤੇ ਉੱਧਰੋਂ ਹਰਜੀਤ ਸਿੰਘ ਸੰਧੂ ਹੈਗੇ ਬੀਜੇਪੀ ਤੋਂ, ਅਕਾਲੀ ਦਲ ਹੈ, ਕਾਂਗਰਸ ਤੁਹਾਡੇ, ਮਤਲਬ ਤੁਸੀਂ ਕਿਹਨੂੰ ਚੁਣਨਾ 11 ਤਰੀਕ ਨੂੰ?
ਅਸੀਂ ਤੇ ਆਨੇ ਕਾਂਗਰਸ ਆਵੇ ਜੀ।
ਕਾਂਗਰਸ ਨੂੰ ਚੁਣਨਾ।
ਹਾਂਜੀ ਹਾਂਜੀ
ਉਹ ਯਾਰ ਉਹਦਾ ਨਾਂ ਦੱਸ, ਚਲੋ ਮੈਂ ਦੱਸਦਾ ਮੈਨੂੰ,
ਹਾਂ,
ਹਾਂਜੀ, ਕਰਨਵੀਰ ਸਿੰਘ।
ਕਰਨਵੀਰ। ਕਰਨਵੀਰ ਸਿੰਘ ਬੁਰਜ।
ਬੁਰਜ।
ਹਾਂਜੀ।
ਉਹਨਾਂ ਨੂੰ ਚਾਹੁੰਦੇ ਆ ਤੁਸੀਂ?
ਹਾਂਜੀ।
ਠੀਕ ਹੈ। ਅੱਛਾ ਬਾਪਾ, ਇਹਨਾਂ ਨੇ ਆਮ ਆਦਮੀ ਪਾਰਟੀ ਨੇ ਕੰਮ ਕਿੰਨਾ ਕੀਤਾ ਸਰਕਾਰ ਨੇ?
ਇਹਨਾਂ ਨੇ
ਇਹਨਾਂ ਕੁਝ ਨਹੀਂ ਕੀਤਾ ਬਾਬਾ ਜੀ।
ਹਾਸਾ ਕਾਹਤੋਂ ਆ ਗਿਆ ਇਹ ਗੱਲ?
ਮੈਂ ਆਖਦੇਗਾ ਇਹਨਾਂ ਨੂੰ ਯਾਦ ਰੱਖਿਆ ਕਰਾਂਗਾ ਵੀ ਆਈ ਵੀ ਇਹ ਸਰਕਾਰ ਆਈ ਤੇ ਕੀਤਾ ਕੁਝ ਵੀ ਨਹੀਂ।
ਹਾਂ, ਅੱਛਾ, ਐਂ ਯਾਦ ਰੱਖਿਆ ਕਰੋਗੇ?
ਹਾਂ, ਯਾਦ ਰੱਖਿਆ
ਉਹ ਤਾਂ ਬੜੀਆਂ ਗੱਲਾਂ ਕਰਦੇ ਆ, ਕਹਿੰਦੇ ਕੰਮ ਬੜੇ।
ਨਹੀਂ, ਕੋਈ ਕੰਮ ਨਹੀਂ, ਸਾਡੇ ਗਰੀਬਾਂ ਨੇ ਕੋਈ ਕੰਮ ਨਹੀਂ।
ਕੋਈ ਕੰਮ ਨਹੀਂ?
ਹਾਂ।
ਮੁੱਖ ਮੰਤਰੀ ਆਏ ਸੀ ਥੋੜੇ ਦਿਨ ਪਹਿਲਾਂ?
ਹਾਂ, ਕੋਈ ਕੰਮ ਨਹੀਂ ਸਾਡੇ ਨਾ ਨਾ, ਇਹ ਨਹੀਂ ਗਏ।
ਗਏ ਸੀ, ਮਿਲਣ ਗਏ ਸੀ ਉਹਨਾਂ ਨੂੰ? ਹਾਂਜੀ।
ਉਹ ਅਸੀਂ ਉਹਨੂੰ ਕੀ ਮਿਲ ਜਾਣਾ ਸੀ?
ਕਾਹਤੋਂ?
ਨਹੀਂ ਜੀ, ਨਹੀਂ।
ਨਹੀਂ ਨਹੀਂ, ਉਹਨੂੰ
ਜੀ।
ਮਤਲਬ ਅਸੀਂ ਕਿਤੇ ਗਏ ਸੀਗੇ, ਉੱਧਰ ਮਿਲੇ ਨਹੀਂ ਉਹਨੂੰ।
ਅੱਛਾ, ਉਦੋਂ ਮਿਲੇ ਨਹੀਂ?
ਹਾਂ।
ਹਾਂ।
ਮੈਂ ਕਿਤੇ ਗਿਆ ਸੀਗਾ।
ਤੇ ਇੱਕ ਉਹ ਵੀ ਮਾਹੌਲ ਬਣਿਆ ਵਾ ਤੁਹਾਡੇ, ਕਹਿੰਦੇ ਮਨਦੀਪ ਸਿੰਘ ਜੋ ਉਧਰ ਵਾਰਸ ਪੰਜਾਬ ਦੇ ਖੜੇ ਆ।
ਕਿੱਧਰੋਂ ਜੀ?
ਵਾਰਸ ਪੰਜਾਬ ਦੇ ਜਥੇਬੰਦੀ ਤੋਂ।
ਪਤਾ ਨਹੀਂ ਨਾ ਮੁੰਡਿਆਂ ਨੂੰ ਭਾਵੇਂ ਪਤਾ।
ਸ਼੍ਰੋਮਣੀ ਅਕਾਲੀ ਦਲ।
ਹਾਂਜੀ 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 ਹਾਂਜੀ।
ਹਾਂ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜਾ ਇੱਕ ਹੋਰ ਬਣਿਆ ਹੋਇਆ ਅੰਮ੍ਰਿਤਪਾਲ ਦਾ, ਉਹਨਾਂ ਦਾ ਕੀ ਮਾਹੌਲ ਹੈ?
ਹਾਂਜੀ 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 ਹਾਂਜੀ। ਉਹਨਾਂ ਦਾ ਵੀ ਠੀਕ ਆ।
ਠੀਕ ਹੈ।
ਹਾਂਜੀ।
ਟੱਕਰ ਕਿੰਨਾ ਵਿੱਚ ਆ?
ਹਾਂਜੀ।
ਟੱਕਰ ਕਿਹਦੇ ਕਿਹਦੇ ਵਿੱਚ, ਟੱਕਰ ਕਿਹਦੇ ਚ?
ਟੱਕਰੇ ਬੜੇ ਜਾਣੇ ਖਲੋਤੇ ਆ ਸਰ, ਪਤਾ ਨਹੀਂ ਕਿੰਨੇ ਕਿੰਨੇ ਕੁ ਜਾਣੇ ਖਲੋਤੇ, ਬਹੁਤ ਹੀ ਜਾਣੇ ਆ,
ਇਹ ਪਤਾ ਨਹੀਂ ਕਿੰਨੇ ਕਬੱਡੀ ਮਾਰਦੇ।
ਹੂੰ।
6-7 ਜਾਣੇ ਖਲੋਤੇ ਆ।
ਇਹ ਬਾਜੀ ਪਤਾ ਨਹੀਂ ਕਿੰਨੇ ਲਾ ਜਾਣੀ ਮਹਾਰਾਜ।
ਇਹ ਨਹੀਂ ਪਤਾ ਮੈਂ।
ਹਾਂਜੀ ਹਾਂਜੀ।
ਹਾਂਜੀ।
ਆ ਪਤਾ ਨਹੀਂ ਕਿਹਨੇ ਕਿਹਨੂੰ ਸੋਭਾ ਆਈ ਨਹੀਂ ਆ।
ਹਾਂ, ਬਿਲਕੁਲ। ਤੁਹਾਡੀ ਵੋਟ ਕਿਹਨੂੰ ਜਾਣੀ ਹੈ ਜੀ ਇਸ ਵਾਰ?
ਕਾਂਗਰਸ ਨੂੰ।
ਕਾਂਗਰਸ ਨੂੰ। ਨਾਲੇ ਕਹਿੰਦੇ ਵੀ ਮਾਝੇ ਵਾਲੇ ਤਾਂ ਕਾਂਗਰਸ ਨੂੰ ਪਸੰਦ ਨਹੀਂ ਕਰਦੇ।
ਨਹੀਂ ਜੀ, ਅਸੀਂ ਕਰਦੇ ਹਾਂ,
ਕਾਂਗਰਸ ਨੂੰ
ਤੁਸੀਂ ਕਰਦੇ ਆ?
ਅਸੀਂ ਕਰਦੇ ਹਾਂ।
ਬਹੁਤ ਪਸੰਦ ਕਰਦੇ ਹਾਂ ਅਸੀਂ ਤਾਂ।
ਹੂੰ। ਤੇ ਝਾੜੂ ਵਾਲਿਆਂ ਨੂੰ?
ਨਹੀਂ, ਅਸੀਂ
ਉਹਨਾਂ ਨੂੰ ਨਹੀਂ ਪਸੰਦ ਕਰਦਾ ਕੋਈ ਨਾ
ਕਾਹਤੋਂ? ਕਾਰਨ?
ਜਿਹੜਾ ਕੋਈ ਕੰਮ ਹੀ ਨਹੀਂ ਕਰਦਾ ਉਹਨੂੰ ਕਰਨਾ।
ਹੂੰ।
ਉਹਨੂੰ ਕਰਨਾ।
ਤੇ ਅਕਾਲੀ ਦਲ ਕਿਵੇਂ ਆ?
ਅਸੀਂ ਹੋਰ ਨਹੀਂ ਕਿਸੇ ਨੂੰ ਵੀ ਕਰਦੇ।
ਅਕਾਲੀ ਦਲ ਦਾ ਕੀ ਮਾਹੌਲ ਆ?
ਅਕਾਲੀ ਦਲ ਦਾ ਸਾਨੂੰ ਨਹੀਂ ਪਤਾ, ਅਸੀਂ ਤਾਂ ਕਾਂਗਰਸ ਦਾ ਕਰ ਸਕਦੇ ਹਾਂ, ਕਾਂਗਰਸ ਦੀ ਗੱਲ ਕਰਾਂਗੇ ਅਸੀਂ ਤਾਂ।
ਹੂੰ।
ਜਿੱਧਰ ਅਸੀਂ ਵੋਟ ਪਾਉਣੀ ਆ ਉੱਧਰ ਅਸੀਂ।
ਅੱਛਾ, ਮੁੱਖ ਮੰਤਰੀ ਦਾ ਕਹਿਣਾ ਵੀ ਹੁਣ ਅਸੀਂ ਨਸ਼ਾ ਖਤਮ ਕਰਨਾ ਤਰਨਤਾਰਨ ਵੱਲੋਂ, ਲੱਗਦਾ ਕਰ ਦੇਣਗੇ?
ਮੁਸ਼ਕਲ ਆ, ਨਹੀਂ ਨਹੀਂ ਹੋ ਸਕਦਾ।
ਹੂੰ।
ਜੇ ਪਿਛਲੀਆਂ ਸਰਕਾਰਾਂ ਨੇ ਬਣਾਇਆ ਤੇ ਕਿਆ ਗਾੜੀ ਗਾੜੀ ਕਿਸੇ ਨੇ ਕਰਨਾ ਕੀ ਆ?
ਹਾਂਜੀ।
ਜੇ ਪਿਛਲੀਆਂ ਸਰਕਾਰਾਂ ਨੇ ਕਿਸੇ ਨੇ ਨਸ਼ਾ ਬੰਦ ਨਹੀਂ ਹੋਇਆ ਤੇ ਗਾੜੀ ਕੀ ਕਰਨਗੇ?
ਹੂੰ।
ਗਾੜੀ ਵਧਣ ਦਿਆ, ਘਟਣ ਨਹੀਂ ਦਿਆ।
ਆਹ ਸਰਕਾਰ ਨੇ ਕੀਤਾ ਨਹੀਂ ਖਤਮ?
ਕੁਛ ਨਹੀਂ ਇਹਨੇ ਕੀਤਾ, ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ।
ਹੁਣ ਨਸ਼ੇ ਦੇ ਕੀ ਹਾਲਾਤ ਤੁਹਾਡੇ ਏਰੀਏ 'ਚ?
ਅਜੇ ਵੀ ਨਸ਼ੇ ਦੇ ਹਾਲਾਤ ਬੁਰੇ ਆ।
ਅੱਛਾ, ਬੁਰਾ ਹੀ ਹੈ।
ਹਾਂ, ਬੁਰੇ ਆ।
ਕਾਫੀ ਨਸ਼ਾ ਕਰਦੇ ਆ ਲੋਕ।
ਕਾਫੀ ਕਾਫੀ ਨਿੱਕੇ ਨਿੱਕੇ ਬੱਚੇ ਲੈ ਕੇ ਨਸ਼ਾ ਕਰਨ ਡਏ ਜੇ।
ਅੱਧਾ ਮੁਲਕ ਤੇ ਉਂਝ ਹੀ ਮਰ ਗਿਆ, ਬੱਚੇ ਉਂਝ ਹੀ ਮਰਦੇ ਜਾਂਦੇ ਆ ਲੋਕਾਂ ਦੇ।
ਹੂੰ।
ਕਈਆਂ ਦੇ ਮਾਵਾਂ ਦੇ ਪੁੱਤ ਤਾਂ ਮਰ ਗਏ ਆ।
ਹਾਂ, ਪੰਜਾਬ ਦੇ ਉੱਤੋਂ ਹੀ ਬੇਕਾਰ ਹੋ ਗਿਆ
ਹੂੰ।
ਜਿਹੜੇ ਨਾ ਨਸ਼ਾ ਕਰਦੇ ਆ, ਕਈ ਮਾਵਾਂ ਦੇ ਪੁੱਤ ਤਾਂ ਮਰ ਗਏ ਆ।
ਤੇ ਗੌਰਮੈਂਟ ਹੀ ਕਰਾਉਂਦੀ ਸਾਰੀ ਇਹੋ ਹੀ ਜਿਹੜੇ ਲੀਡਰ ਸ਼ੀਡਰ ਹਾਂ।
ਤੇ ਇਹਨਾਂ ਕੁਛ ਹੀ ਪਾਬੰਦੀ ਕੁਛ ਨਹੀਂ ਕੀਤਾ ਜੀ।
ਹੂੰ। ਜਿਵੇਂ ਹਰਮੀਤ ਸੰਧੂ ਪਹਿਲਾਂ ਐਮਐਲਏ ਸੀ, ਉਦੋਂ ਕੰਮ ਕੀਤੇ ਉਹਨਾਂ ਨੇ?
ਉਦੋਂ ਵੀ ਕੰਮ ਚਲੋ ਹੋਏ ਆ, ਥੋੜ੍ਹੇ ਬਹੁਤੇ ਹੋਏ ਆ, ਬਾਕੀ ਨਹੀਂ ਪੂਰੇ ਹੋਏ ਨਹੀਂ ਆ।
ਹੁਣ ਜਿਵੇਂ ਪਾਰਟੀ ਬਦਲ ਲਈ ਉਹਨਾਂ ਨੇ, ਆਮ ਆਦਮੀ ਚ ਆ ਗਏ ਆ।
ਹਾਂਜੀ ਹਾਂਜੀ, ਨਹੀਂ ਉਹਦੇ ਸੋਸ਼ਾਬਾਜੀ ਆ, ਉਹਨਾਂ ਕੀ ਕਰਨਾ ਇੱਥੇ ਆ ਕੇ, ਉਹ ਵੀ ਗੱਲਬਾਤ ਨਹੀਂ ਹੈਗੀ ਉਹਨਾਂ ਦੀ।
ਹੂੰ। ਹੈ ਨਹੀਂ ਗੱਲਬਾਤ।
ਨਾ ਨਾ
ਹੂੰ। ਜਿਵੇਂ ਸਰਕਾਰ ਚੁਣੀ ਸੀ ਨਵੀਂ, ਲੋਕਾਂ ਨੇ ਆਸਾਂ ਉਮੀਦਾਂ ਸੀਗੀਆਂ, ਉਵੇਂ ਖਰੇ ਉਤਰੇ ਉਹਨਾਂ ਤੇ?
ਨਹੀਂ ਨਹੀਂ ਨਹੀਂ, ਕੋਈ ਖਰੇ ਨਹੀਂ ਉਤਰੇ।
ਹੂੰ।
ਇਹ ਨਾ ਦੂਜਾ ਭਗਵੰਤ ਮਾਨ ਨੇ ਜਿਹੜੇ ਵਾਅਦੇ ਕੀਤੇ ਪੂਰੇ ਨਹੀਂ ਹੋਏ ਸਾਰੇ, ਕੋਈ ਕੁਝ ਵੀ ਨਹੀਂ ਕੀਤਾ।
ਅੱਛਾ ਜੀ। ਪੂਰੇ ਨਹੀਂ ਹੋਏ।
ਤੇ ਪਿੰਡ ਦੇ ਵਿੱਚ ਕਿਸੇ ਪਿੰਡ 'ਚ ਵੀ ਜਾ ਕੇ ਕਿਸੇ ਕਿਸੇ ਦਾ ਕੀਤਾ ਉਹ, ਕਿਸੇ ਨਾ ਕੀਤਾ, ਉਹ ਜਿਹੜੇ ਕਰਦੇ ਉਹਨਾਂ ਮਗਰ ਤੁਰਨਾ।
ਬੀਬੇ ਨੂੰ 1000 ਰੁਪਏ ਮਿਲ ਗਿਆ?
ਨਹੀਂ ਜੀ ਨਹੀਂ, ਕਿਸੇ ਨੂੰ ਨਹੀਂ ਮਿਲਿਆ।
ਕਿਸੇ ਨੂੰ ਨਹੀਂ ਮਿਲਿਆ?
ਨਾ ਨਾ, ਕੋਈ ਰੋਜ਼ਗਾਰ ਕੁਛ ਵੀ ਨਹੀਂ ਬਣਿਆ।
ਕੁਝ ਵੀ ਨਹੀਂ ਮਿਲਿਆ।
ਨਾ।
ਹਾਂ, ਮਿਲਿਆ 1000 ਰੁਪਏ?
ਨਾ ਨਾ, ਸਾਡੀ ਤੇ ਕਣਕ ਵੀ ਘੱਟ ਕੱਤੀ ਆ।
ਕਣਕ ਵੀ ਕੱਟਦੇ।
ਆ ਜਿਹੜੀ ਤੋੜੇ ਆਉਂਦੇ ਵੀ ਬੰਦ ਕਰ ਦਿੱਤੇ। 5 ਕਿਲੋ ਦੱਸੋ, ਮਹੀਨੇ ਦੇ ਵਿੱਚ 5 ਕਿਲੋ ਖਾਂਦੇ, ਦੱਸੋ ਤਾਂ।
ਉਹਦੇ ਕੁੱਕੜ ਖਾ ਜਾਂਦੇ ਆ,
5 ਕਿਲੋ।
ਹਾਂਜੀ।
5 ਕਿੱਲੋ ਦੇ ਕੁੱਕੜ ਖਾ ਜਾਂਦੇ ਆ, ਤੇ ਮੇਰੇ ਵਰਗਾ ਆਟਾ ਉਹ ਕਿਲੋ ਖਾ ਜਾਂਦਾ ਤੇ ਉਹ ਵੋਟ ਕੀ ਪਾਈਏ, ਝਾੜੂ ਮਾਰ ਕੇ ਤੇ ਆਪਦੇ ਘਰੇ ਚਲੇ ਗਏ ਆ।
ਹਾਂ ਹਾਂ, ਝਾੜੂ ਚੁਣਿਆ ਸੀ, ਝਾੜੂ ਕੀ ਨਿਕਲਿਆ ਫਿਰ?
ਕੁਛ ਵੀ ਨਹੀਂ ਨਿਕਲਿਆ ਸਾਡੇ ਭਾਰਤ ਤਾਂ ਮਰਿਆ ਹੀ ਉਹ।
ਮਰਿਆ ਹੀ।
ਆਹੋ, ਜੇ ਸਾਡਾ 2500 ਕਰਕੇ ਸਾਡੀਆਂ ਬੁੜੀਆਂ ਨੂੰ ਆਂਦੇ ਅਸੀਂ ਰਸੋਈ ਖਾਤਾ ਦੇਵਾਂਗੇ ਹਜ਼ਾਰ ਹਜ਼ਾਰ ਰੁਪਈਆ, ਨਾ ਸਾਡੀ ਜਨਾਨੀ ਨੂੰ ਨਾ ਸਾਡੀ ਪੈਨਸ਼ਨ ਕੀਤੀ। ਗੋਡਿਆਂ ਤੋਂ ਅਸੀਂ ਕਿੱਡਾ ਮੰਦਾ ਹਾਲ ਹੋਇਆ ਤੇ ਨਾ ਤੁਰਨ ਜੋਗੇ ਉੱਥੇ। ਜੇ ਚਾਰ ਪੈਸੇ ਵਧੇ ਹੁਣ ਤਾਂ ਸਾਨੂੰ ਦਵਾਈ ਨਾ ਖਾਈਏ।
ਹੂੰ।
ਅਸੀਂ ਨਹੀਂ ਉਹਨੂੰ ਵੋਟ ਪਾਉਣੀ, ਅਸੀਂ ਕਾਂਗਰਸ ਤੋਂ ਵੇਖੀ ਨਾੜ ਕੇ ਲੈਣੀ ਆ।
ਨਸ਼ਾ ਨਸ਼ਾ ਖਤਮ ਕਰਤਾ?
ਹੋਇਆ ਹੀ ਨਹੀਂਗਾ, ਖਤਮ ਕਾਹਦਾ ਹੋਇਆ?
ਹੋਇਆ ਨਹੀਂ?
ਨਾ ਵਧਿਆ ਹੀ।
ਮਿਲਦਾ ਇੱਥੇ?
ਕੀ ਪਤਾ ਹੁਣ, ਮੈਂ ਕਹਿੰਦੇ ਘਰ ਘਰ ਤੁਰਿਆ ਫਿਰਦਾ, ਤੁਰੇ ਦੇ ਬਸ ਜਾਂਦਾ ਨਹੀਂਗਾ।
ਤੇ ਫਿਰ ਪਤਾ ਕਿਵੇਂ ਲੱਗਿਆ ਬਾਪੂ?
ਜੋ ਮੁੰਡੇ ਤੁਰੇ ਫਿਰਦੇ ਡਿੱਗਦੇ ਫਿਰਦੇ ਆ ਤੇ ਕੋਈ ਮਰ ਗਿਆ, ਕੋਈ ਰਿੜ ਗਿਆ।
ਇਹ ਡਿੱਗਦੇ ਫਿਰਦੇ ਆ।
ਜੋ ਮਰ ਗਿਆ ਉਹਦਾ ਪਤਾ ਲੱਗਿਆ ਵੀ ਨਸ਼ਾ ਖਾ ਕੇ ਮਰ ਗਿਆ।
ਜਿਵੇਂ ਮਾਝੇ ਦੀ ਧਰਤੀ ਕਹਿੰਦੇ ਸੂਰਮਿਆਂ ਦੀ ਧਰਤੀ ਹੈ, ਪਰ ਹੁਣ ਨਸ਼ੇ ਕਰਦੇ ਲੋਕ ਇੱਥੇ।
ਹਾਂ, ਇਹੋ ਬਸ ਇਹੋ ਕੰਮ ਚੱਲਦਾ ਜੀ।
ਹਾਂਜੀ।
ਨਸ਼ਿਆਂ 'ਚ ਮੁੰਡੇ ਮਰਦੇ ਜਾਂਦੇ, ਕੋਈ ਕਹਿੰਦਾ ਅੱਜ ਮਰ ਗਿਆ, ਕੋਈ ਕੱਲ੍ਹ ਮਰ ਗਿਆ, ਕੋਈ ਫਲਾਣੇ ਦਾ ਮਰ ਗਿਆ, ਕੋਈ ਢੀਂਗੜੇ ਦਾ ਮਰ ਗਿਆ।
ਹੂੰ। ਨਿੱਤ ਖਬਰ ਆਉਂਦੀ ਹੈ।
ਆਉਂਦੀ ਆ।
ਹੂੰ। ਕੇਜਰੀਵਾਲ ਨੂੰ ਜਾਣਦੇ ਹੋ?
ਨਹੀਂ ਨਹੀਂ, ਕੇਜਰੀਵਾਲ ਕਿਸੇ ਨੂੰ ਨਹੀਂ ਜਾਣਦੇ, ਕਿਸੇ ਨੂੰ ਨਹੀਂ ਜਾਣਦੇ, ਕੇਜਰੀਵਾਲ ਨਹੀਂ ਜਾਣਦੇ।
ਹੈਂ? ਨਹੀਂ ਜਾਣਦੇ?
ਨਾ ਨਾ।
ਉਹ ਤਾਂ ਕਹਿੰਦੇ ਇਹਨਾਂ ਦਾ ਉਹ ਕਨਵੀਨਰ ਆਮ ਆਦਮੀ ਵਾਲਿਆਂ ਦਾ।
ਕਿੱਥੇ ਆਦਮੀ ਆ ਮਾਨ? ਕੋਈ ਵੀ ਨਹੀਂ ਆ, ਉਹਨੂੰ ਨਹੀਂ ਅਸੀਂ ਜਾਣਦੇ ਕਿਸੇ ਨੂੰ ਵੀ। ਉਹ ਕਿੱਥੋਂ ਦਾ, ਅਸੀਂ ਕਿੱਥੋਂ ਦੇ, ਅਸੀਂ ਉਹਨੂੰ ਕੀ ਜਾਣਦੇ ਆ?
ਹਾਂ, ਉਹ ਕਹਿੰਦਾ ਮੈਂ ਪੰਜਾਬ ਸੋਹਣਾ ਬਣਾਉਣਾ।
ਆਹ ਬਣਾਉਣਾ ਕੀ ਬਣਾਤਾ ਉਹਨੇ? ਆ ਕੇ ਵੇਖ ਲੈ ਕੀ ਬਣਾਇਆ ਨੇ ਉਹਨੇ, ਜਿਹਨੇ ਖਿਲਾਰਿਆ ਵਾ ਉਹਨੂੰ ਦੱਸ ਉਹਨੇ ਕੀ ਬਣਾਇਆ ਭਗਵੰਤ ਮਾਨ ਨੇ ਆ ਕੇ ਦੱਸੇ।
ਹੂੰ। ਰੰਗਲਾ ਪੰਜਾਬ ਬਣਿਆ ਨਹੀਂ?
ਨਾ, ਕੋਈ ਨਹੀਂ ਬਣਿਆ ਇੱਥੇ ਤਾਂ ਜੰਗਲਾ ਪੰਜਾਬ ਬਣ ਗਿਆ।
ਨਹੀਂ ਬਣਿਆ।
ਨਹੀਂ ਬਣਿਆ।
ਹਾਂਜੀ।
ਆ ਪਾਣੀ ਇਹਦੀ ਮੈਂ ਕਿਹਾ ਗੰਦੇ ਦੀ ਫੋਟੋ ਲਵਾਈ ਉੱਥੇ।
ਉਹ ਲੈਨੇ ਆ। ਨਹੀਂ, ਰੰਗਲਾ ਪੰਜਾਬ ਬਣਿਆ ਨਹੀਂ ਤੁਹਾਡਾ?
ਕੋਈ ਬਣਿਆ ਨਹੀਂ ਇੱਥੇ। ਹਾਂਜੀ।
ਇਹਦੇ ਮਾੜੇ ਮਾੜੇ ਗਰੀਬਾਂ ਦੇ ਜਿਹੜੇ ਬੱਚੇ ਜਿਹੜੇ 12 12 ਪੜ੍ਹੇ ਆ, ਉਹਨਾਂ ਨੌਕਰੀਆਂ ਨਹੀਂ ਮਿਲੀਆਂ ਅਜੇ ਤੱਕ ਕਿਸੇ ਨੂੰ।
ਨਸ਼ੇ ਲਾਉਂਦੇ ਤੇ ਬਸ।
ਨਸ਼ੇ ਕਰਦੇ ਹੀ
ਨਸ਼ੇ ਕਰ ਰਹੇ ਆ ਨਿੱਕੇ ਨਿੱਕੇ ਬੱਚੇ।
ਬਸ। ਹਾਂਜੀ ਹਾਂਜੀ।
ਉਹ ਕਹਿੰਦੇ ਹੁਣ ਜਿਤਾ ਦਿਓ, ਅਸੀਂ ਖਤਮ ਕਰ ਦਾਂਗੇ।
ਜਿਤਾਵਾਂਗੇ ਉਹਨੂੰ ਕੀ, ਜਿਹੜਾ ਪਹਿਲਾਂ ਵੇਖ ਲਿਆ ਤੇ ਗਾੜੀ ਕਿਉਂ ਨਾ ਕੀ ਕਰਨਾ ਸਾਡਾ।
ਖਾਲੀ ਝਾੜੂ ਟੱਕੇ ਸਾਨੂੰ ਫੇਟ ਗਿਆ ਤੇ ਹੁਣ
ਉਹ ਜਿਤਾਈ ਜਾਂਦਾ ਕਿ ਉਹ ਜਿਤਾਉਣ ਹੀ ਡਿਆ, ਮਰਦੇ ਜਾਂਦੇ ਤੇ ਜਿੱਤੀ ਜਾਂਦਾ ਉਹ।
ਹੈਂ? ਹਾਂ।
ਹਸਪਤਾਲ 'ਚ ਗੋਲੀਆਂ ਘਟਾਉਂਦੇ, ਨਸ਼ੇ ਘਟਾਉਂਦੇ ਕਿ ਵਧਾਉਂਦੇ ਆ?
ਹੂੰ।
ਉਹਦੇ ਉੱਥੇ ਲੋਕੀ ਲੜ ਲੜ ਮਰੀ ਜਾਂਦੇ ਆ।
ਆ ਜੀਭ ਵਾਲੀ ਗੋਲੀ ਪਿੱਛੇ ਜਿਹੜੀ ਜੀਭ ਥੱਲੇ ਰੱਖਦੇ ਆ।
ਆਹੋ। ਹਾਂ,
ਸੈਂਟਰ ਆਈ ਗੋਲੀ ਮਿਲਦੀ ਸਰਕਾਰੀ।
ਹੂੰ।
ਸਭ ਕੁਝ ਕਰੀ ਜਾਂਦੇ ਉੱਥੇ।
ਇਹ ਹਾਲਾਤ ਨੇ। ਠੀਕ ਹੈ, ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਲੋਕਾਂ ਨੂੰ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਦਈਆਂ ਨੇ ਕਾਂਗਰਸ ਨੂੰ ਪਾਓ ਵੋਟਾਂ।
ਕਾਂਗਰਸ ਹੀ ਆ ਤੁਸੀਂ?
ਹਾਂ, ਚੰਨੀ ਆਉਣਾ ਚਾਹੀਦਾ।
ਅੱਛਾ, ਉਹ ਤਾਂ ਬਸ 27 ਚ ਆਊਗਾ, ਇੱਥੇ ਤਾਂ ਚੰਨੀ ਦਾ ਹੈ ਹੀ ਨਹੀਂ, ਕਹਿੰਦੇ ਚੰਨੀ ਖੜੇ ਨਹੀਂ
ਆਊਗਾ ਕਿ ਜਦੋਂ ਪਾਸ ਕਰ ਦਿੱਤਾ।
ਵੋਟਾਂ ਨਹੀਂ ਜਾਣੀਆਂ।
ਵੋਟਾਂ ਜਾਣੀਆਂ ਸਾਡੀਆਂ ਜਦੋਂ ਅਸੀਂ ਸੱਦ ਵੀ ਲੈਣਾ ਇੱਥੇ ਉਹਨੂੰ।
ਐ ਵੀ ਚੰਨੀ ਆ ਤੇ ਪਾਉਣੀ ਆ ਚੰਨੀ ਨੂੰ।
ਹੋਰ ਅੱਜ ਅਸੀਂ ਆਖ ਦਿੱਤਾ।
ਠੀਕ ਹੈ। ਤੇ ਭਗਵੰਤ ਮਾਨ ਉਹਨੂੰ ਨਹੀਂ ਸੱਦਣਾ?
ਹਾਂ, ਨਾ ਨਾ, ਉਹ ਨਹੀਂ ਨਹੀਂ, ਕੋਈ ਵੀ ਨਹੀਂ ਕੰਮ
ਮੁੱਖ ਮੰਤਰੀ ਆ ਹੈ ਨਹੀਂ। ਤੇ ਬਾਦਲ ਕਿਵੇਂ ਆ ਬਾਦਲ?
ਨਹੀਂ। ਬਾਦਲ ਦਾ ਵਿਚਾਰਾ ਚੱਲ ਗਿਆ ਆਪਣੇ ਘਰ ਤੇ,
ਤੇ ਉਹ ਛੋਟਾ ਮੁੰਡਾ ਹੈਗਾ ਉਹਦਾ,
ਉਹਨੇ ਕਿੱਥੇ ਆਉਣਾ?
ਮੁੰਡਾ ਆਊਗਾ ਉਹਦਾ ਕਹਿੰਦੇ ਹੈ।
ਨਹੀਂ ਨਹੀਂ, ਨਾ
ਮੁੰਡਾ ਅੱਜ ਆ ਰਿਹਾ ਜੀ, ਆਇਆ ਕੋ ਆ ਰਿਹਾ, ਇੱਥੇ ਆ ਗਿਆ, ਇੱਥੇ ਆਉਣਾ ਲਾਗੇ।
ਪਰਲੇ ਪਿੰਡ ਆ ਰਿਹਾ ਜੋ।
ਅੱਛਾ, ਆਉਣਾ ਬਾਦਲ ਨੇ ਆਉਣਾ ਅੱਜ ਹੈਂ।
ਹਾਂਜੀ ਹਾਂਜੀ, ਬਾਦਲ ਦੇ ਮੁੰਡੇ ਸੁਖਬੀਰ ਬਾਦਲ।
ਉਹ ਵੀ ਕਹਿੰਦਾ ਵੀ ਸਾਨੂੰ ਲਿਆਓ ਦੁਬਾਰਾ, ਅਸੀਂ ਚਾਹੁੰਦੇ ਆ ਕੰਮ ਹੁਣ ਕਰਾਂਗੇ ਚੰਗੇ।
ਚਲੋ ਜੇ ਉਹੀ ਕਰਨਗੇ ਚੰਗੇ ਤੇ ਸਾਰੀ ਸੰਗਤ ਨਾਲ ਹੀ ਆ।
ਹਾਂ,
ਹੂੰ।
ਅੱਛਾ, ਬਾਦਲ ਨਾਲੋਂ ਜੇ ਉਹ ਕੰਮ ਕਰੂ ਹੈ।
ਵੈਸੇ ਜੀ ਬਾਦਲ ਸਾਹਿਬ ਨੇ ਬੜਾ ਸਵਾਰਿਆ ਕੰਮ ਲੋਕਾਂ ਦਾ, ਐਵੇਂ ਆਖਣ ਦੀ ਗੱਲ ਨਹੀਂ।
ਹਾਂਜੀ। ਹਾਂ।
ਨਹਿਰੀ ਪਾਣੀ ਮੁਫਤ ਕੀਤਾ, ਬਿਜਲੀ ਮੁਫਤ ਕੀਤੀ, ਇਹ 200 ਯੂਨਿਟ ਸਾਨੂੰ ਬਿੱਲ ਮਾਫ ਕੀਤੇ ਛੋਟੀ ਜਾਤੀ ਨੂੰ।
ਹੂੰ। ਬਾਦਲ ਨੇ। ਹੂੰ। ਆ ਇਹਨਾਂ ਨੇ ਵੀ ਕਹਿੰਦੇ ਕੀਤੀ ਹੈ 600 ਯੂਨਿਟ ਤਾਂ ਝਾੜੂ ਵਾਲਿਆਂ ਨੇ ਵੀ ਕੀਤੀ ਹੈ।
ਹਰੀ ਹਾਂਜੀ, ਹਾਂ ਕੀਤੀ ਤਾਂ ਹੈ, ਪਰ ਇਹਨਾਂ ਕੀਤੀ ਹੈ, ਚਲੋ ਥੋੜ੍ਹੀ ਕੀਤੀ ਆ, ਇਹਨਾਂ ਵੀ
ਬਾਕੀ ਕਾਰੋਬਾਰ ਕੰਮ ਨਹੀਂ ਕੀਤੇ ਕੋਈ ਚੰਗੇ,
ਥੋੜ੍ਹੀ ਕੀਤੀ।
ਹੈ ਜੀ,
ਕਾਰੋਬਾਰ ਕੰਮ ਨਹੀਂ ਚੰਗੇ ਕੀਤੇ ਕੋਈ ਵੀ ਨਾ ਨਾ ਨਾ।
ਕੰਮ ਨਹੀਂ ਕੀਤੇ, ਜਿਹੜੇ ਉਮੀਦਾਂ ਸੀ ਉਹ ਨਹੀਂ।
ਜਿਹੜੇ ਉਮੀਦਾਂ ਉਹ ਨਹੀਂ, ਉਹ ਜਿਹੜੀਆਂ ਮੰਨਿਆ ਸੀ ਨਾ, ਉਹ ਨਹੀਂ ਪੂਰੀਆਂ ਕੀਤੀਆਂ ਨਾ
ਹਾਂ
ਉਹਨਾਂ, ਉਹ ਨਹੀਂ ਪੂਰੇ ਕੀਤੇ।
ਹਾਂ।
ਹੂੰ।
ਹੁਣ 11 ਤਰੀਕ ਨੂੰ ਮਤਲਬ ਕੀ ਲੱਗਦਾ ਕੌਣ ਬਾਜੀ ਮਾਰੂ? ਹੁਣ ਕੌਣ ਅੱਗੇ ਜਾ ਰਿਹਾ ਇਸ ਵਕਤ?
ਹੁਣ ਗਾੜੀ ਕਾਂਗਰਸ ਹੀ ਆ ਰਹੀ ਆ।
ਇਹਦੀ ਜਿਹੜੀ
ਕਾਂਗਰਸ ਆ ਰਹੀ ਹੈ।
ਹੂੰ।
ਤੇ ਆਪਣੇ ਇਹ ਕਣਕ ਤੇ ਦਾਲ ਸ਼ੁਰੂ ਕੀਤੀ ਸੀ, ਇਹ ਵੀ ਬਾਦਲ ਸਾਹਿਬ ਨੇ ਕੀਤੀ ਸੀ ਛੋਟੀ ਜਾਤੀ ਨੂੰ, ਕਣਕ ਤੇ ਦਾਲ।
ਹੂੰ। ਜੀ ਜੀ। ਹੂੰ। ਕਣਕ ਦਾਲ ਜੀ।
ਹਾਂਜੀ ਹਾਂਜੀ ਹਾਂਜੀ, ਇਹ ਵੀ ਉਦੋਂ ਬਾਦਲ ਨੇ ਇਸ਼ੂ ਕੀਤੀ ਸੀ ਜਦੋਂ ਬਾਦਲ ਮੁੱਖ ਮੰਤਰੀ ਬਣਿਆ ਹੈ।
ਹੂੰ ਹੂੰ। ਪਰ ਹਰਾਤਾ ਲੋਕਾਂ ਨੇ ਬਾਅਦ ਚ ਕਹਿੰਦੇ।
ਹਾਂਜੀ ਹਾਂਜੀ, ਹਾਂ, ਪਰ ਉਹਨੇ ਕੰਮ ਚੰਗੇ ਕੀਤੇ।
ਹਾਂ
ਨਹਿਰੀ ਪਾਣੀ ਜਿਹੜਾ ਸੀ ਉਹ ਮੁਫਤ ਕੀਤਾ, ਮੁਆਵਜ਼ਾ ਨਹੀਂ ਦੇਣਾ, ਬੰਬੀਆਂ ਦੇ ਬਿੱਲ ਮੁਫਤ ਕੀਤੇ।
ਹਾਂ। ਬੀਜੇਪੀ। ਹਾਂ, ਤੁਹਾਡੇ ਬੀਜੇਪੀ ਦਾ ਕੀ ਮਾਹੌਲ ਆ ਬਾਪੂ? ਬੀਜੇਪੀ ਦਾ ਹੈਗਾ ਤੁਹਾਡੇ ਮਾਹੌਲ ਕੀ?
ਨਾ, ਸਾਡਾ ਨਹੀਂ ਹੁੰਦਾ।
ਨਹੀਂ, ਬੀਜੇਪੀ ਦੇ ਹਾਲੀ ਆਈ, ਅਸੀਂ ਸੁਣੀ ਇੱਥੇ ਪੰਜਾਬ 'ਚ ਹੁਣ
ਅਸੀਂ ਉਹਨੂੰ ਕਦੀ ਵੋਟ ਹੀ ਨਹੀਂ ਪਾਈ ਦੇ।
ਹੂੰ
ਅਜੇ ਹੁਣੇ ਸੁਣੀ, ਪਹਿਲਾਂ ਸਾਨੂੰ ਬੀਜੇਪੀ ਦਾ ਪਤਾ ਹੀ ਨਹੀਂ ਸੀ ਹੁੰਦਾ।
ਹੂੰ।
ਹਾਂਜੀ ਹਾਂਜੀ, ਕਾਂਗਰਸ ਤੇ ਅਕਾਲੀਆਂ ਨੂੰ ਅਸੀਂ ਜਾਣਦੇ ਪਹਿਲੋਂ।
ਉਹਨਾਂ ਨੂੰ ਜਾਣਦੇ ਆ, ਤੇ ਹੁਣ ਆਮ ਆਦਮੀ ਵਾਲੇ ਵੀ ਆ ਗਏ।
ਹਾਂਜੀ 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 ਹਾਂਜੀ।
ਹਾਂ ਜੀ ਜੀ।
ਚਲੋ ਵੇਖੋ, ਜਿਹੜਾ ਕੋਈ ਸਾਨੂੰ ਸਹੂਲਤ ਦਊਗਾ ਅਗਾਂਹ ਅਸੀਂ ਉਹਦੇ ਨਾਲ ਤੁਰੇ ਚੱਲਾਂਗੇ।
ਹੂੰ।
ਹਾਂਜੀ ਹਾਂਜੀ, ਅਸੀਂ ਤੇ ਜੋ ਜੋ
ਜੀ, ਠੀਕ ਹੈ। ਅਰੇ ਬਾਈ, ਮਨਦੀਪ ਸਿੰਘ ਵੀ ਖੜੇ ਹੋਏ ਆ ਅਕਾਲੀ ਦਲ ਵਾਰਸ ਪੰਜਾਬ ਤੋਂ, ਉਹਨਾਂ ਦਾ ਕੀ ਮਾਹੌਲ ਹੈ?
ਇਹ ਤੇ ਹੁਣ ਜੀ ਬਾਹਰ ਘੱਟ ਜਾਈਦਾ, ਇਹ ਸੰਗਤ ਨੂੰ ਪਤਾ ਹੋਊ।
ਅੱਛਾ ਜੀ, ਘੱਟ ਜਾਣੇ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ ਤੁਹਾਡਾ।
ਸਾਡੀ ਤੇ ਵੋਟ ਇਹਨਾਂ ਕੇ ਕਾਂਗਰਸ ਨੂੰ ਪਾਉਣੀ ਆ, ਚਰਨਜੀਤ ਸਿੰਘ ਚੰਨੀ ਨੂੰ ਲਿਆਉਣਾ ਚਾਹੁੰਦੇ ਗਾਂਹ ਫਿਰ।
ਠੀਕ ਹੈ, ਚੰਨੀ ਨੂੰ ਲਾਉਣਾ ਚਾਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਇੰਨਾ ਸਾਡਾ ਧੰਨਵਾਦ।
ਠੀਕ ਹੈ, ਠੀਕ ਹੈ ਜੀ, ਧੰਨਵਾਦ।
ਉਹਨਾਂ ਦਾ ਨਾਲ ਤੈਨੂੰ ਦਵਾਈ ਦੂਈ ਦੇ ਦਿਆ ਕਰੂ, ਨਾਲ ਤੇਰਾ ਗੋਡਾ ਬਣਵਾ ਦੂੰਗਾ। ਮੈਂ ਉਹਨੂੰ ਵੋਟ ਪਾਉਣੀ ਹੈ ਚੰਨੀ ਨੂੰ।
ਕੌਣ ਕਹਿੰਦਾ? ਚੰਨੀ ਨੇ ਕਿਹਾ ਗੋਡਾ ਬਣਾ ਦੂੰ?
ਹਾਂ ਵੇ ਵੇਖੋ ਜੀ ਇੱਧਰ ਕੀ ਹਾਲ ਹੈ ਮੇਰਾ ਤੇ।
ਤੇ ਬਾਪੂ ਹਜੇ 2 ਸਾਲ ਪਏ ਆ ਚੰਨੀ ਵਾਲੇ ਵੋਟਾਂ 'ਚ।
ਕੋਈ ਗੱਲ ਨਹੀਂ, ਉਹਨਾਂ ਚਿਰ ਨੂੰ ਮੈਂ ਰੇੜ ਤੇ ਖੇਡਦੇ ਕਿਤੇ ਮਰ ਚੱਲਿਆ ਮੈਂ? ਮਰਦਾ ਨਹੀਂ ਮੈਂ, 100 ਸਾਲ ਹੈ ਮੇਰੀ ਉਮਰ ਆ।
ਹਾਂ, ਉਹ ਤਾਂ ਹੈਗੀ ਗੱਲ, ਉਦੋਂ ਵੱਧ ਹੋਵੇ, ਪਰ 2 ਸਾਲ, 2 ਸਾਲ ਡੀਕਣ ਡੀਕ ਲਾਂਗੇ ਹਨਾ।
ਡੀਕੂੰਗਾ ਮੈਂ ਉਹਨੂੰ।
ਠੀਕ ਹੈ, ਕਿਆ ਚੰਨੀ ਨੇ ਜੇ?
ਹਾਂ, ਵੋਟਾਂ ਆਂਦਾ ਸੀ ਮੈਂ ਤੇਰਾ ਮੁਫਤ ਬਣਾਉਂਗਾ, ਇਹ ਸਾਹ ਵਾਂਗੂ ਭੱਜੇਗਾ, ਡੰਡਾ ਵੀ ਛਡਾਊਂਗਾ, ਨਾਲ ਖਰਚਾ ਖੁਰਚਾ ਵੀ ਤੈਨੂੰ ਦਊਂਗਾ, ਗੋਲੀ ਗੱਟਾ ਨਹੀਂ ਦਿੰਦਾ।
ਅੱਛਾ ਅੱਛਾ, ਕਦੋਂ ਕਦੋਂ ਮਿਲਿਆ ਸੀ ਚੰਨੀ?
ਚੰਨੀ ਇੱਥੇ ਹੋ ਗਏ ਪਾਰਾ ਹੋ ਗਿਆ, ਹੁਣ ਫਿਰ ਮੈਂ ਝਬਾਲ ਗਿਆ। ਹਾਂ।
ਅੱਛਾ, ਉਦੋਂ ਗੱਲ ਹੋਈ ਸੀ ਆ।
ਝਬਾਲ ਆਏ।
ਹਾਂ, ਮੈਂ ਤਾਂ ਉਹਦੇ ਮਗਰ ਵੋਟਾਂ ਪਾਉਣੀਆਂ, 13 14 ਵੋਟਾਂ ਸੀ ਮੇਰੀਆਂ।
14 ਵੋਟਾਂ ਸਾਰੀਆਂ ਉਹਨੂੰ।
ਹਾਂ, ਉਹਨੂੰ ਪਾਉਣੀਆਂ ਸਾਰੀਆਂ।
ਠੀਕ ਹੈ।
ਇਹਨੂੰ ਪਾਈਆਂ, ਇਹਨੇ ਤੇ ਸਾਡਾ ਝਾੜੂ ਫੇਰਦਾ ਗਲੀਆਂ 'ਚ।
ਝਾੜੂ ਫੇਰਤਾ।
ਆਹੋ, ਇਹਨਾਂ ਨਾਲ ਪਾਣੀ ਖਲੋਤਾ ਬੋਰਡ ਥੱਲੇ ਵਿਖਾਇਆ ਨੀ ਤੁਹਾਨੂੰ ਇਹਨੇ?
ਹਾਂ,
ਕਿਹੜਾ ਗਿਆ ਸੀ ਨਾਲੇ ਦੇ? ਉਹ ਦੂਜਾ ਸੀ, ਦੂਜਾ ਗਿਆ ਸੀ।
ਉਹ ਦੂਜੇ ਦਾ
ਇਹਨਾਂ ਨਾਲ ਪਾਣੀ ਗਲੀ 'ਚ ਖਲੋਤਾ ਸੀ।
ਪਾਣੀ ਖਲੋਤਾ ਇਹਨੇ।
ਹਾਂ, ਮੇਰੇ ਵਰਗਾ ਉਹ ਮਾਤਰ ਕੇ ਗਾਂਢੇ ਉੱਪਰ ਨੇ
ਹਾਂ, ਉਹ ਝਾੜੂ ਵੀ ਨਹੀਂ ਵੱਜਦਾ ਹੁਣ ਉਹ।
ਨਾ ਝਾੜੂ ਖਾ ਕੇ ਵਾ ਜਿਹੜਾ।
ਤੈਰ ਜਾਂਦਾ ਝਾੜੂ।
ਬੜਾ ਔਖਾ ਹੀ ਅਸੀਂ ਤੇ ਭਰਾਵਾ।
ਤੇ ਹੁਣ 11 ਤਰੀਕ ਨੂੰ ਕੀ ਬਣੂ ਝਾੜੂ ਦਾ?
ਉਹ ਵੇਖੀ ਜੂ ਜੋ ਹੋਊ।
ਵੇਖੀ ਜਾਓ।
ਆ ਤੁਰਿਆ ਜਾਊ ਝਾੜੂ ਆਪੇ ਰੁੜਦਾ ਪਾਣੀ 'ਚ।
ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।
ਉਹ ਪਾਣੀ ਵਜੇ ਤਿਲੀ ਤਿਲੀ ਹੋ ਗਿਆ ਤੇ ਗਾਂਹ ਨਾਲੇ ਚਲ ਜਾਣਾ, ਖਿਲਾਰ ਦੇਣਾ ਸੀ ਮਾਂਜਾ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ।
ਹਾਂ ਭਰਾਵਾ, ਸ਼ੁਕਰ ਆ ਜੋ ਮੈਂ ਭਾਵੇਂ ਦੱਸ ਵੀ ਦੇਣੀ, ਅਸੀਂ ਬੜੇ ਔਖੇ ਉਹਦੇ ਹੱਥੋਂ।
ਬਸ ਠੀਕ ਆ, ਥੋੜੀ ਗਈ ਉੱਥੇ ਸਾਰਿਆਂ ਕੋਲੇ।